ਉਹ ਮੈਂ ਕਹਿ ਰਿਹਾ ਹੁਣ ਤੂੰ ਪਾਇਆ ਵੀ ਤੇ।
ਓ ਯਾਰ ਤੈਨੂੰ ਮੈਂ ਕਹਿ ਰਿਹਾ ਯਾਰ, ਪਾਤਾ ਯਾਰ ਜਦੋਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੌਣ ਸਰ?
ਹੈਲੋ ਜੀ, ਐਸਆਈ ਪਰਮਿੰਦਰ ਗੱਲ ਕਰ ਰਿਹਾ ਕ੍ਰਾਈਮ ਇਨਵੈਸਟੀਗੇਸ਼ਨ ਬਿਊਰੋ ਬ੍ਰਾਂਚ।
ਹਾਂਜੀ, ਕੌਣ?
ਭਾਜੀ ਮੁੰਡਾ ਕਿੱਥੇ ਆਪਣਾ, ਕਿੱਥੇ ਭੇਜਿਆ ਮੁੰਡੇ ਨੂੰ?
ਮੁੰਡਾ ਸਰ ਇੱਥੇ ਹੀ ਫਿਰਦਾ ਨਾ ਯਵਕਦਾ ਕਿਤੇ, ਮੁੰਡੇ ਤੋਂ ਕੀ ਲੈਣਾ।
ਗੱਲ ਕਰਾਓ ਭਾਜੀ ਇੱਥੇ ਹੀ।
ਉਹ ਸਰ ਪਤਾ ਨਹੀਂ ਉਹ ਨਸ਼ੇੜੀ ਹੈਗਾ, ਪਤਾ ਨਹੀਂ ਕਿੱਧਰ ਫਿਰਦਾ ਹੋਊਗਾ, ਇੱਥੇ ਯਵਕਦਾ ਫਿਰਦਾ ਹੋਊ ਕਿਸੇ ਮੰਡੀਰ ਨਾਲ, ਮੈਨੂੰ ਉਹਦਾ ਕੀ ਪਤਾ ਕਿੱਥੇ ਆ। ਉਹ ਸਰ ਕੀ ਪੰਗਾ ਪਾਤਾ ਹੁਣ ਇਹਨੇ, ਕੀ ਨਵਾਂ ਪੰਗਾ ਪਾਤਾ ਇਹਨੇ ਹੁਣ?
ਹੈਲੋ ਹੈਲੋ
ਉਹ ਮੈਂ ਕਿਹਾ ਕੀ ਨਵਾਂ ਪੰਗਾ ਪਾਤਾ ਸਰ ਮੁੰਡੇ ਨੇ ਹੁਣ?
ਭਾਜੀ ਮੁੰਡੇ ਦਾ ਪੂਰਾ ਨਾਂ ਕੀ ਹੈ? ਮੁੰਡੇ ਦਾ ਨਾਂ ਦੱਸੋ।
ਮੁੰਡੇ ਦਾ ਨਾਂ ਜਸਪ੍ਰੀਤ ਸਿੰਘ ਆ ਸਰ। ਸਰ
ਜਸਪ੍ਰੀਤ ਸਿੰਘ ਹੈ, ਬਿਲਕੁਲ ਰਾਈਟ। ਤੇ ਭਾਜੀ ਤੁਸੀਂ ਮੁੰਡੇ ਨੂੰ ਆਪਣੇ ਸਮਝਾਉਂਦੇ ਨਸ਼ੇ ਪੱਤੇ ਤੋਂ ਰੋਕਦੇ ਨਹੀਂ ਇਹਨੂੰ?
ਕਾਹਦਾ ਸਰ, ਹਜੇ ਮਹੀਨਾ ਇੱਕ ਹੋਇਆ, ਪਹਿਲਾਂ ਸੱਤਰ ਹਜ਼ਾਰ ਰੁਪਇਆ ਦੇ ਕੇ ਮੈਂ ਖਹਿੜਾ ਛਡਾਇਆ ਮਸਾਂ, ਇਹਨੇ ਬਹੁਤ ਲਹੂ ਪੀਤਾ ਵਾ। ਕੱਲ ਦਾ ਨਿਕਲਿਆ ਵਾ, ਪਤਾ ਨਹੀਂ ਕਿੱਥੇ ਮਰਿਆ ਕਿੱਥੇ ਨਹੀਂ, ਫੋਨ ਵੀ ਬੰਦ ਕਰੀ ਬੈਠਾ ਉਹਦਾ।
ਭਾਜੀ ਬੇਟਾ ਆਪਣਾ ਸਾਡੀ ਕਸਟਡੀ ਦੇ ਵਿੱਚ ਹੈ, ਸਾਡੇ ਕੋਲ ਅਰੈਸਟਡ ਹੈ ਜਸਪ੍ਰੀਤ। ਕੀ ਕਰਨਾ ਇਹਦਾ? ਇਹ ਤੇ ਐਫ ਆਈ ਆਰ ਦੇ ਦੀ ਛੁਡਾਣਾ, ਐਫ ਆਈ ਆਰ ਦਿੱਤੀ ਹੈ ਤੇ ਨਾਈਨ ਸੀ ਲੱਗ ਜਾਣੀ ਹੈ।
ਕੀ ਆ ਸਰ, ਕਿੰਨੇ ਵਾਰੀ ਛਡਾ ਲਿਆ ਇਹਨੂੰ, ਇਹ ਬੰਦਾ ਹੀ ਨਹੀਂ ਬਣਦਾ। ਇਹਦੀ ਮਾਂ ਵੀ ਆਲੇ ਰੋਈ ਜਾਂਦੀ ਜਦੋਂ ਦਾ ਤੁਹਾਡਾ ਫੋਨ ਆਇਆ, ਇਹਦੀ ਮਾਂ ਵੀ ਰੋ ਰੋ ਕੇ ਬੁਰਾ ਹਾਲ ਆ ਇਹਦੀ ਮਾਂ ਦਾ ਵੀ।
ਆ ਭਾਜੀ ਐਸਐਚਓ ਸਾਹਿਬ ਨਾਲ ਗੱਲ ਕਰੋ, ਐਸਐਚਓ ਸਾਹਿਬ ਤੁਹਾਨੂੰ ਸਮਝਾਉਂਦੇ ਨੇ। ਸਰ ਜੀ ਗੱਲ ਕਰੋ, ਮੁੰਡਾ ਨਹੀਂ ਨਸ਼ੇੜੀ ਜਿਹੜਾ ਜਸਪ੍ਰੀਤ, ਉਹਦੇ ਡੈਡੀ ਹੈ।
ਹੈਲੋ।
ਹੈਲੋ, ਹਾਂਜੀ ਸਰ।
ਹਾਂਜੀ ਭਾਜੀ, ਕੀ ਕਰਨਾ ਇਹਦਾ?
ਕਰਨਾ ਸਰ ਕੀ ਆ, ਮੈਂ ਤਾਂ ਪਹਿਲਾਂ ਸਰ ਨੂੰ ਦੱਸ ਕੇ ਹਟਿਆ, ਪਿਛਲੇ ਹਫਤੇ ਇੱਕ ਪਿਛਲੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਰੁਪਏ ਦੇ ਕੇ ਇੱਥੇ ਚਿੱਟੇ ਚੁੱਟੇ ਦੇ ਕੇਸ 'ਚ ਫੜਿਆ ਗਿਆ ਸੀ, ਉਦੋਂ 'ਚ ਦੇ ਕੇ ਛੁਡਾਇਆ। ਹੁਣ ਇਹਦਾ ਕਿੰਨੇ ਕੀ ਕਰੀਏ, ਨਾ ਤਾਂ ਮਰਦਾ ਲੈਂਦਾ ਮਗਰੋਂ ਇਹ, ਨਾ ਕੋਈ ਕੰਮ ਧੰਦਾ ਕਰਦਾ, ਵਿਹਲਾ ਦਿਮਾਗ ਖਾਣ ਨੂੰ ਸਾਡਾ ਇਹ।
ਭਾਜੀ ਹੁਣ ਦੇਖ ਲਓ ਕੀ ਕਰਨਾ ਹੈ, ਹੁਣ ਬਾਹਰ ਲੈਣਾ ਹੈ ਜਾਂ ਫਿਰ ਅੰਦਰ ਪਾ ਦੇ।
ਨਹੀਂ ਸਰ, ਇਹਨੂੰ ਇੱਕ ਮੌਕਾ ਆਪਾਂ ਹੋਰ ਦਿੰਨੇ ਆ, ਇਹਨੂੰ ਬੰਦਾ ਬਣਾਉਣਾ ਇਹਨੂੰ ਐਰਕੀ ਏਰੀ ਦੇ। ਪਹਿਲਾਂ ਤਾਂ ਲਾਓ ਇਹਦੇ ਛਿੱਤਰ, ਵਾਹਵਾ ਛਿੱਤਰ ਪਰੇਡ ਕਰੋ ਇਹਦੇ, ਚੀਕਾਂ ਸੁਣਾਓ ਪਹਿਲਾਂ ਇਹਦੀਆਂ। ਪੈ ਪੈਸੇ ਤੁਹਾਨੂੰ ਪਾ ਦੂੰਗਾ ਮੈਂ, ਪਰਚਾ ਨਾ ਪਾਇਓ, ਊਂ ਇਹਦੀਆਂ ਚੀਕਾਂ ਕਢਾਓ ਇੱਕ ਵਾਰੀ ਦਾ ਪਤਾ ਲੱਗੇ, ਵਾਰੀ ਵਾਰੀ ਮੇਰੇ ਕੰਨੀ ਹੱਥ ਲਵਾ ਦਿੰਦਾ ਇਹ।
ਰੋਈ ਜਾਂਦਾ ਹੈ।
ਰੱਬਾ, ਇਹਨੇ ਲਹੂ ਪੀ ਲਿਆ ਮੇਰਾ।
ਮੇਰਾ ਵੀਰ, ਤੇਰੀ ਪੇਮੈਂਟ ਜਿਹੜੀ ਲੱਗਣੀ ਹੈ ਪੰਜਾਹ ਹਜ਼ਾਰ ਰੁਪਏ ਲੱਗਣਾ, ਮੁੰਡਾ ਬਾਹਰ ਲੈਣਾ।
ਉਹ ਸਰ ਜਾਇਜ਼ ਜਾਇਜ਼ ਕਰ ਲਓ ਜੀ, ਇਹਨੇ ਬਹੁਤ ਦੁਖੀ ਕੀਤਾ ਵਾ ਮੈਨੂੰ। ਪੰਜਾਹ ਹਜ਼ਾਰ ਰੁਪਈਆ ਕਿੱਥੋਂ ਹਰ ਵਾਰੀ ਕੱਢਾਂ ਮੈਂ ਇਹਦੇ ਲਈ ਤਾਂ ਹਰ ਵਾਰੀ। ਕਦੇ ਕੱਲ ਪਰਸੋਂ ਦੀ ਮਾਂ ਦੀਆਂ ਵਾਲੀਆਂ ਚੱਕ ਕੇ ਲੈ ਗਿਆ, ਉਦੋਂ ਇਹਨੇ ਚਿੱਟਾ ਚੁੱਟਾ ਲਾ ਗਿਆ। ਇਹਨੇ ਬਹੁਤ ਦੁਖੀ ਕੀਤਾ ਵਾ ਸਾਨੂੰ ਸਰ।
ਮਹਾਰਾਜ ਕਿੰਨਾ ਕੁ ਜਾਇਜ਼ ਜਾਇਜ਼ ਕਰੀਏ, ਹੁਕਮ ਲਾ, ਕਿਉਂਕਿ ਨਾ ਟਾਈਮ ਨਹੀਂ ਹੈਗਾ।
ਸਰ ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਇਹਦੇ ਨਾਲ ਮੇਰੀ ਗੱਲ ਕਰਾਓ ਇੱਕ ਵਾਰੀ, ਇਹਦੇ ਨਾਲ ਮੇਰੀ ਮਾੜੀ ਜੀ ਗੱਲ ਕਰਾ ਦਿਓ।
ਭਾਜੀ ਰੋਈ ਜਾਂਦਾ ਹੈ ਤੇ ਕਹਿੰਦਾ ਮੈਂ ਮੈਨੂੰ ਛੱਡ ਦੋ।
ਰੋਣਾ ਤਾਂ ਹੈਗਾ ਹੀ ਆ ਇਹਨੇ, ਰੋਣਾ ਤਾਂ ਹੈਗਾ ਹੀ ਇਹਨੇ, ਇਹ ਐਡਾ ਕਲਹਿਣਾ ਜੋ ਜੰਮਿਆ, ਇਹਨੇ ਰੋਣਾ ਤਾਂ ਹੈਗਾ ਹੀ ਇਹਨੇ।
ਇਹਨੇ ਤਾਂ ਨਾਸ ਮਾਰਤਾ ਇਹਨੇ ਤਾਂ ਸਾਰੇ ਕਾਹੇ ਦਾ ਕਦੇ।
ਰੋਈ ਜਾਂਦਾ। ਜੇ ਤੂੰ ਮੇਰਾ ਵੀਰ ਕਹਿਣਾ ਤੇ ਆਪਾਂ ਐਫ ਆਈ ਆਰ ਦੇ ਕੇ ਅੰਦਰ ਪਾ ਦਿੰਨੇ ਆ।
ਸਰ ਐਫ ਆਈ ਆਰ ਤੇ ਵੀ ਖਰਚਾ ਹੋਣਾ ਹੀ ਆ ਮੇਰਾ, ਫਿਰ ਮੈਨੂੰ ਵਕੀਲਾਂ ਮਗਰ ਭੱਜਣਾ ਪਊਗਾ, ਉਹ ਕਰਨਾ ਪਊਗਾ। ਤੁਸੀਂ ਇਹਦਾ ਇਹਦਾ ਕੇਰਾਂ ਤੁਸੀਂ ਇਹਦਾ ਮੇਰੇ ਨਾਲ ਗੱਲ ਕਰਾ ਕੇ ਇਹਨੂੰ ਕੱਢੋ ਬਾਹਰ ਤੇ ਇਹਨੂੰ ਮੈਂ ਸੈਂਟਰ ਸੁੰਟਰ 'ਚ ਭਰਤੀ ਕਰਾਉਣਾ ਇਹਨੂੰ ਕਿਸੇ ਨਸ਼ੇ ਵਾਲੇ 'ਚ, ਮੈਂ ਫਿਰ ਬੰਦਾ ਬਣੂੰਗਾ ਇਹ।
ਤੂੰ ਮੇਰਾ ਵੀਰ ਪੰਜਾਹ ਹਜ਼ਾਰ ਦਾ ਇੰਤਜ਼ਾਮ ਕਰ, ਮੈਂ ਤੇਰੀ ਨਾਲ ਗੱਲ ਕਰਾਨਾ, ਕਾਲ ਤੇ ਰਹਿ।
ਨਹੀਂ ਨਹੀਂ, ਗੱਲ ਕਰਾਓ ਮੇਰੀ। ਰੋਣਾ ਕੋਈ ਨਾ, ਚੁੱਪ ਕਰ ਜਾ, ਰੋ।
ਕੌਣ ਰੋਈ ਜਾਂਦਾ?
ਇਹਦੀ ਮਾਂ ਰੋਈ ਜਾਂਦੀ ਹੈ, ਬੁਰਾ ਹਾਲ ਆ ਸਰ ਦੀ ਮਾਂ ਤਾਂ ਕੱਲ ਦਾ ਨਿਕਲਿਆ ਵਾ ਤੜਕੇ ਦਾ, ਇਸ ਮੌਕੇ ਦਾ ਰੋਟੀ ਖਾ ਕੇ ਘਰੋਂ ਹੁਰਲ ਹੁਰਲ ਕਰਦਾ, ਪਤਾ ਨਹੀਂ ਕਿੱਧਰ ਫਿਰਦਾ ਰਹਿੰਦਾ।
ਆ ਗੱਲ ਕਰ ਇਹਦੇ ਨਾਲ। ਅੱਖਾਂ ਇਹਦੀਆਂ ਵੇਖ ਲਿਆ ਨਸ਼ਾ ਕਰ ਕਰਕੇ ਕਿਵੇਂ ਦੀ ਹੋ ਗਈਆਂ, ਗੱਲ ਕਰ।
ਲਿਆਓ ਕਰਾਓ ਗੱਲ। ਉਹ ਕੁੜੀ ਆਵਿਆ, ਕੁੜੀ ਆਵਿਆ, ਤੈਨੂੰ ਕਿਹਾ ਸੀ ਨਾ ਘਰੋਂ ਬਾਹਰ ਨਿਕਲਿਆ ਕਰ, ਕੁੜੀ ਆਵਿਆ, ਕੁੜੀ ਆਵਿਆ, ਕਿਉਂ ਤੂੰ ਦੁੱਖ ਦਿੱਤੇ ਆ? ਨਾ ਘਰੋਂ ਬਾਹਰ ਨਿਕਲਿਆ ਕਰ, ਤੈਨੂੰ ਕਿਹਾ ਸੀ ਨਾ ਰਲਿਆ ਕਰ ਮੰਡੀਰ ਦੇ ਨਾਲ, ਮਰਵਾਏਗਾ, ਨਾਲੇ ਆਪ ਮਰੇਗਾ ਨਾਲੇ ਸਾਨੂੰ ਮਰਾਏਗਾ, ਕੁੜੀ ਆਵਿਆ ਤੂੰ।
ਹੈਲੋ।
ਹੈਲੋ।
ਹਾਂਜੀ ਭਾਜੀ, ਉਹ ਲੈ ਕੇ ਜਾਓ ਇਹਨੂੰ ਯਾਰ ਨਸ਼ੇੜੀ ਜੀ ਨੂੰ।
ਕੁੱਟਿਆ ਕੱਟਿਆ ਸਰ ਤੁਸੀਂ ਇਹਨੂੰ? ਕੁੱਟਿਆ ਕੱਟਿਆ?
ਤੇ ਕੁੱਟਣਾ ਤਾਂ ਹੈਗਾ ਹੀ ਹੈ, ਪਹਿਲੇ ਤਾਂ ਲਿੱਤਰ ਪਰੇਡ ਹੋਣੀ ਹੈ ਹੁਣ ਇਹਦੀ।
ਨਹੀਂ ਸਰ, ਇਹ ਫੜਿਆ ਕਿੱਥੋਂ ਆ? ਇਹ ਫੜਿਆ ਕਿੱਥੋਂ, ਮੈਨੂੰ ਐਂ ਦੱਸ ਦਿਓ, ਇਹ ਫਿਰਦਾ ਕਿੱਥੇ ਸੀਗਾ ਇਹ?
ਮੇਰਾ ਵੀਰੇ ਤੇ ਤੇਰਾ ਨੰਬਰ ਵੀ ਨਹੀਂ ਦੇ ਰਿਹਾ ਸੀ, ਬੜਾ ਔਖਾ ਨੰਬਰ ਲਿਆ ਮਾਰ ਮਾਰ ਕੇ ਇਹਨੂੰ।
ਚਿੱਤੜ ਲਾਲ ਕਰ ਦੋ ਪਹਿਲਾਂ ਤੇ ਇਹਦੇ ਮਾਰ ਮਾਰ ਕੇ ਮੇਰੇ ਸਾਲੇ ਦੇ, ਫੇਰ ਇਹਨੂੰ ਮੈਂ ਇਹਨੂੰ ਘਰੇ ਭੇ ਲੈ ਕੇ ਜਾਂਦਾ, ਇਹਨੂੰ ਫਿਰ ਦੱਸਦਾ ਇਹਨੂੰ ਮੈਂ ਕਿਵੇਂ ਇਹਦੇ ਨਾਲ ਹਿਸਾਬ ਕਿਤਾਬ ਕਰਨਾ ਇਹਨੂੰ ਸੈਂਟਰ 'ਚ।
ਘਰੇ ਕੁਰੇ ਨਹੀਂ, ਅਸੀਂ ਮਿਲ ਨਹੀਂ ਸਕਦੇ ਸੀ, ਪ੍ਰਾਈਵੇਟ ਕੇਸ ਤੇ ਤੂੰ ਸਾਨੂੰ ਨਾਰਮਲ ਪੁਲਿਸ ਵਾਲੇ ਨਾ ਸਮਝ, ਠੀਕ ਹੈ? ਇਹ ਇਧਰੋਂ ਗਿਆ ਤੇ ਦਿੱਲੀ ਜਾਣਾ ਹੈ ਸਿੱਧਾ।
ਮੈਂ ਸਰ ਪਤਾ ਮੈਨੂੰ ਪਹਿਲਾਂ ਵੀ, ਮੈਂ ਤੁਹਾਨੂੰ ਅਕਾਊਂਟ ਦੀਆਂ ਡਿਟੇਲ ਭੇਜ ਦੇਣਾ। ਮੈਂ ਦੋ ਤਿੰਨ ਵਾਰੀ ਇਹਨੂੰ ਮਸਾਂ ਛਡਾਇਆ, ਦੋ ਤਿੰਨ ਵਾਰੀ ਕੰਜਰ ਨੂੰ, ਕਲਹਿਣੇ ਨੂੰ ਇਹਨੂੰ। ਕੀ ਤੁਹਾਨੂੰ ਮੈਂ ਦੱਸਾਂ ਇਹਨੇ।
ਮੇਰਾ ਵੀਰ ਤੂੰ ਪੇਮੈਂਟ ਪਾਣੀ ਹੈ ਕਿ ਨਹੀਂ, ਹੁਣ ਬਾਹਰ ਲੈਣਾ ਹੈ ਕਿ ਨਹੀਂ, ਇੰਨਾ ਦੱਸ ਦੇ।
ਨਹੀਂ ਸਰ, ਬਾਹਰ ਤਾਂ ਕਢਾਉਣਾ ਆਪਾਂ ਇਹਨੂੰ। ਤੁਸੀਂ ਐਂ ਦੱਸੋ, ਜਾਇਜ਼ ਜਾਇਜ਼ ਜੇ ਕਰ ਲਓ ਤੁਸੀਂ ਇਹਨੂੰ। ਇਹਦੇ ਨਾਲ ਕੌਣ ਆ? ਇਹਦੇ ਨਾਲ ਕੌਣ ਆ, ਮੈਨੂੰ ਉਹਦਾ ਵੀ ਦੱਸ ਦਿਓ, ਮੈਂ ਉਹਨਾਂ ਦੇ।
ਜਾਇਜ਼ ਜਾਇਜ਼ ਹੀ ਪੇਮੈਂਟ ਹੈ ਮੇਰਾ ਵੀਰ, ਮੈਂ ਤੈਨੂੰ ਨੰਬਰ ਦੇ ਰਿਹਾ, ਗੂਗਲ ਪੇ ਚੱਲਦੀ ਕਾਲ 'ਚ ਪੇਮੈਂਟ ਪਾ, ਜਲਦੀ ਕਰ, ਇੰਨਾ ਟਾਈਮ ਨਹੀਂ ਹੈਗਾ।
ਮੈਂ ਹੁਣੇ ਪਾ ਦੇਣਾ ਪੈਸੇ ਸਰ, ਪਰ ਮੇਰੇ ਕੋਲ ਇੰਨੇ ਹੈ ਨਹੀਂ, ਮੇਰੇ ਕੋਲੇ ਵੀਹ ਕੁ ਹਜ਼ਾਰ ਰੁਪਈਆ ਹੀ ਆ ਸਾਰਾ।
ਗੂਗਲ ਪੇ 'ਚ।
ਹਾਂ, ਵੀਹ ਹਜ਼ਾਰ ਰੁਪਈਆ। ਬਾਕੀ ਜਿਹੜਾ ਸਾਰਾ ਇਹਦੇ ਨਾਲ ਦਾ ਮੁੰਡਾ ਤੁਸੀਂ ਫੜਿਆ ਵਾ, ਉਹਦੇ ਘਰਦਿਆਂ ਨੂੰ ਕਿਉਂ ਨਹੀਂ ਕਹਿੰਦੇ ਅੱਧੇ ਪੈਸੇ ਉਹ ਪਾਉਣਗੇ, ਮੈਂ ਇਕੱਲਾ ਕਾਹਤੋਂ ਪਾਵਾਂ? ਮੇਰੇ ਵੱਲੋਂ ਤਾਂ ਵੈਸੇ ਵੀ ਮਰਿਆ ਵਾ ਇਹ, ਮੈਂ ਤਾਂ ਇਹਦੀ ਮਾਂ ਰੋਈ ਜਾਂਦੀ।
ਆਹ ਤਾਂ ਗੱਲ ਤੇਰੀ ਪਛਾਣ ਹੈ। ਇਹ ਤੇ ਉਹ ਦੂਸਰਿਆਂ ਦਾ ਨੰਬਰ ਲਓ ਯਾਰ, ਉਹ ਦੂਸਰੇ ਮੁੰਡੇ ਕੋਲ ਨੰਬਰ ਲਓ,
ਉਹਦਾ ਨੰਬਰ ਲਓ। ਹਾਂ,
ਜਾਓ ਉਹਦੇ ਕੋਲ ਨੰਬਰ ਲੈ ਕੇ ਦੇ,
ਲਿਆ ਜੀ ਨੰਬਰ ਲਿਆ, ਮਿਲਾਉਣਾ ਮੈਂ।
ਨੰਬਰ ਮਿਲਾ ਉਹਦੇ ਲੈ ਕੇ। ਚੱਲ ਮੇਰਾ ਵੀਰ ਤੂੰ ਐਵੇਂ ਕਰ, ਆਪਣਾ ਮੁੰਡਾ ਬਾਹਰ ਲੈ, ਪਾ ਕਿਸੇ ਕੋਈ ਲੈਣਾ ਵੀਹ ਹਜ਼ਾਰ ਰੁਪਏ ਪਾ, ਨੰਬਰ ਤੈਨੂੰ ਮੈਂ ਦੇ ਰਿਹਾ, ਗੂਗਲ ਪੇ ਓਪਨ ਕਰ ਆਪਣਾ।
ਇੱਕ ਮਿੰਟ ਸਰ।
ਦੂਰ ਦੀ ਕਿਧਰੇ ਥਾਂ ਜਿਹੜੀ ਆਪਣੇ ਕੋਲ ਹੋਵੇ, ਇੱਕ ਕਿਲੋਮੀਟਰ ਦੂਰ ਜਾਂ ਕੋਈ ਦੂਰ ਦੀ ਥਾਂ ਦੀ ਦੱਸ ਦੇ, ਉਧਰ ਛੱਡ ਦਿੰਨੇ ਆ।
ਨਹੀਂ, ਕਿੰਨੇ ਟਾਈਮ 'ਚ ਪਹੁੰਚ ਜੂਗਾ?
ਮੇਰਾ ਵੀਰ, ਹੁਣ ਇਸ ਤਕਰੀਬਨ ਅਸੀਂ ਅੱਧੇ ਪੌਣੇ ਘੰਟੇ 'ਚ ਉੱਧਰ ਪਹੁੰਚਾ ਦਿਆਂਗੇ।
ਅੱਧੇ ਪੌਣੇ ਘੰਟੇ 'ਚ?
ਹਾਂਜੀ।
ਅੱਧੇ ਪੌਣੇ ਘੰਟੇ 'ਚ ਕਹਿੰਦੇ ਆ, ਕੀ ਪਤਾ ਕਿੱਥੇ ਹੋਊਗਾ, ਕਿੱਥੇ ਨਹੀਂ ਹੋਊਗਾ। ਨਾ ਹੀ ਨਹੀਂ, ਮੈਂ ਥਾਣੇ 'ਚ ਜਾ ਕੇ ਗੱਲ ਕਰਦਾ ਇੱਕ ਵਾਰੀ। ਮੈਂ ਨਾ ਸਰ ਆਪਣੇ ਥਾਣੇ 'ਚ ਜਾਣਾ ਜੀ।
ਉਹ ਭਾਜੀ, ਤੂੰ ਇਵੇਂ ਕਰ, ਥਾਣੇ ਜਾ, ਅਸੀਂ ਮੁੰਡਾ ਲੈ ਕੇ ਜਾ ਰਹੇ ਹਾਂ, ਦਿੱਲੀ ਹਾਈ ਕੋਰਟ ਪੇਸ਼ ਕਰਦੇ ਹਾਂ ਤੈਨੂੰ ਜਾ ਕੇ, ਕਿਉਂਕਿ ਇਹ ਕੋਣਾ ਨਸ਼ਾ ਨਹੀਂ ਕਰਦਾ, ਇਹ ਸਾਫ਼ ਸਾਫ਼ ਨਜ਼ਰ ਆ ਰਿਹਾ ਨਸ਼ੇੜੀ ਹੈਗਾ ਹੈ।
ਹਾਂਜੀ।
ਜੇ ਉਧਰ ਚਲ ਗਿਆ, ਦੋ ਸਾਲ ਦੀ ਕੈਦ, ਸੱਤ ਮਹੀਨੇ ਦੀ ਜ਼ਮਾਨਤ ਮਿਲਣੀ, ਜਿੱਡਾ ਕੋ ਮਰਜ਼ੀ ਤਗੜਾ ਵਕੀਲ ਲੈ ਆਈ।
ਉਹ ਸਰ, ਮੈਂ ਤਾਂ ਹੀ ਤਾਂ ਤੁਹਾਡੀਆਂ ਮਿੰਨਤਾਂ ਕਰੀ ਜਾਂਦਾ, ਮੈਨੂੰ ਇੱਕ ਵਾਰੀ ਦੱਸ ਤਾਂ ਦੋ ਫੜਿਆ ਕਿੱਥੋਂ ਆ। ਫਿਰਦਾ ਤਾਂ ਬੰਬੀ ਤੇ ਸੀਗਾ ਖੇਤ, ਇਹ ਨਹਿਰ ਤੇ ਨਹਾਉਣ ਗਿਆ ਹੋਊ, ਵੱਧ ਤੋਂ ਵੱਧ ਉੱਥੇ ਬਹਿ ਕੇ ਟੀਕਾ ਟੂਕਾ ਲਾਉਂਦੇ ਆ ਇਹ, ਹੋਰ ਕਿੱਥੇ ਗਿਆ ਹੋਊਗਾ ਸਰ?
ਉਧਰੋਂ ਚੱਕਿਆ ਆਇਆ ਸੀ, ਉਧਰੋਂ ਚੱਕ ਕੇ ਅੱਗੇ ਲੈ ਕੇ ਗਏ ਆ ਦਸ ਕਿਲੋਮੀਟਰ ਅੱਗੇ।
ਦਸ ਕਿਲੋਮੀਟਰ ਥਾਣਾ ਸਰ ਬਾਘਾ ਪੁਰਾਣਾ ਥਾਣਾ ਪੈਂਦਾ, ਮੈਨੂੰ ਥਾਣਾ ਤਾਂ ਦੱਸੋ ਨਾ ਸਰ ਕਿਹੜਾ ਵਾ।
ਸਰ, ਅਸੀਂ ਥਾਣੇ ਹੈ ਹੀ ਨਹੀਂ ਸੀ, ਔਨ the road ਖੜੇ ਆ ਅਸੀਂ, ਥਾਣੇ ਹੈ ਹੀ ਨਹੀਂ।
ਫਿਰ ਤੁਸੀਂ ਪੁਲਿਸ ਵਾਲੇ ਥੋੜ੍ਹਾ ਸਰ, ਫਿਰ ਤੁਸੀਂ ਕਿਡਨੈਪਰ ਆ, ਸਿੱਧਾ ਕਹੋ ਨਾ ਕਿਡਨੈਪ ਕੀਤਾ ਸੀ ਇਹਨੂੰ।
ਨੰਬਰ ਲਿਖੋ, ਨੌਂ ਤਿੰਨ ਚਾਰ ਇੱਕ।
ਨੌਂ ਤਿੰਨ ਚਾਰ ਇੱਕ।
ਗੂਗਲ ਪੇ ਖੋਲ ਮੇਰਾ ਵੀਰ, ਫਿਰ ਨੰਬਰ ਤੈਨੂੰ ਪੂਰਾ ਲਿਖਾਉਂਦੇ ਹਾਂ।
ਪਹਿਲਾਂ ਦੱਸੋ ਤੁਸੀਂ ਕਿਡਨੈਪ ਕੀਤਾ ਕਿ ਤੁਸੀਂ ਪੁਲਿਸ ਵਾਲੇ ਆ ਕਿ ਤੁਸੀਂ ਨਾਲ ਦੇ ਬੰਦੇ ਆ ਨਸ਼ੇੜੀ ਜਿਹੜੇ ਇਹਦੇ ਨਾਲ ਕਰਦੇ? ਮੈਨੂੰ ਤਾਂ ਉਹ ਲੱਗਦੇ ਆ ਤੁਸੀਂ ਜਿਹੜੇ ਨਾਲ ਇਹਦੇ ਨਸ਼ਾ ਕਰਦੇ ਆ। ਅੱਜ ਮਰ ਜਾਣੇ ਹੋ, ਤੁਹਾਡੇ ਕੋਲੇ ਹੋਣੇ ਨਹੀਂ ਪੈਸੇ। ਅੱਜ ਨਸ਼ੇ ਨੂੰ ਮੁੱਕ ਗਏ ਲੱਗਦਾ ਤੁਹਾਡੇ ਕੋਲੇ ਪੈਸੇ।
ਨੰਬਰ ਲਿਖ ਲੈ, ਮੈਂ ਤੈਨੂੰ ਲਾਸਟ ਵਾਰ ਕਹਿ ਰਿਹਾ, ਤੈਨੂੰ ਮੈਂ ਨਸ਼ੇੜੀ ਲੱਗਦਾ ਹੈ?
ਨੰਬਰ ਨਹੀਂ, ਪਹਿਲਾਂ ਮੈਨੂੰ ਦੱਸ ਤੂੰ ਪੁਲਿਸ ਵਾਲਾ ਬੋਲਦਾ ਕਿ ਕਿਡਨੈਪਰ ਆ ਕਿ ਤੂੰ ਨਾਲ ਦਾ ਕੋਈ ਨਸ਼ੇੜੀ ਆ ਇਹਦੇ?
ਉਹ ਨਸ਼ੇੜੀ ਨਸ਼ੂੜੀ ਅਸੀਂ ਕੋਈ ਨਹੀਂ ਹੈ ਕਿ ਨੰਬਰ ਲਿਖ, ਨੌਂ ਤਿੰਨ ਚਾਰ ਇੱਕ
ਨੌਂ ਤਿੰਨ ਚਾਰ ਇੱਕ।
ਛੇ ਛੇ ਸੱਤ।
ਇਹਨੇ ਲਾਉਣਾ ਦਾ ਚਿੱਟਾ ਹੀ ਆ ਤੁਹਾਡੇ ਤੋਂ ਲੈ ਕੇ ਵੀ ਇੱਥੇ। ਬਾਹਲਾ ਨਸ਼ੇੜੀ ਆ, ਧਰਮ ਨਾਲ ਲਹੂ ਪੀਤਾ ਵਾ ਇਹਨੇ ਦਾ। ਕੱਲ ਪਰਸੋਂ ਸਰ ਗੁਰਦੁਆਰਿਓਂ ਚੱਪਲਾਂ ਚੱਕ ਲਿਆ ਕਿਸੇ ਦੀਆਂ, ਪਰਸੋਂ ਗੁਰਦੁਆਰੇ ਸਾਹਿਬ ਚੁੱਕ ਚੱਪਲਾਂ ਚੱਕ ਲਿਆ ਆ।
ਲਿਖਾਵਾਂ ਨੰਬਰ ਜੀ? ਮੈਂ ਨੰਬਰ ਲਿਖਾਵਾਂ ਜੀ?
ਨਾਲੇ ਬੂਟ ਕਿਸੇ ਦੇ ਬੂਟ ਚੱਕ ਲਿਆਉਂਦਾ, ਕਿਸੇ ਦੇ ਚੱਪਲਾਂ ਚੱਕ ਲਿਆਉਂਦਾ। ਉਹ ਹੁਣ ਦੂਜਾ ਅਸੀਂ ਤਾਂ ਬੰਨ ਕੇ ਰੱਖਦੇ ਆ। ਪਰਸੋਂ ਗੱਡੀ 'ਚ ਵੱਜਿਆ ਤੇ ਲ- ਲੱਤ ਦੂਜਾ ਅਹ ਲੱਤ ਤੇ ਗ- ਲੱਤ ਤੇ ਚੜ ਗਈ ਗੱਡੀ ਇਹਦੀ ਤੇ ਪਰਸੋਂ।
ਮੈਂ ਕਹਿ ਰਿਹਾ ਮਹਾਰਾਜ, ਨੰਬਰ ਲਿਖਾਵਾਂ ਮੈਂ?
ਮਹਾਰਾਜ ਨੰਬਰ ਤਾਂ ਲਿਖਾ ਦਿਓ, ਗੱਲ ਪੂਰੀ ਮੇਰੀ ਵੀ ਸੁਣ ਲਓ, ਗਰੀਬ ਬੰਦੇ ਦੀ ਫਰਿਆਦ ਵੀ ਸੁਣ ਲਓ ਤੁਸੀਂ। ਮੈਂ ਕਿਹਾ ਗੱਡੀ ਵੱਜੀ ਇਹਦੀ ਲੱਤ 'ਚ ਤੇ ਪ- ਰੋਟੀ ਨਹੀਂ ਖਾਧੀ ਤਿੰਨ ਦਿਨ ਪਹਿਲਾਂ ਇਹਨੇ।
ਸੁਣਾਓ।
ਇੱਕ ਚਿੱਚੜ ਲੱਗੇ ਪਏ ਆ ਥੱਲੇ ਇਹਦੇ ਦੂਜੇ ਦੇ ਲ- ਲੱਤਾਂ ਕੋਲੇ।
ਅੱਛਾ,
ਨੰਬਰ ਦੱਸੋ ਤੁਸੀਂ। ਆ ਚੱਲ ਪਿਆ ਗੂਗਲ ਪੇ ਸਰ, ਵਧਾਈਆਂ ਤੁਹਾਨੂੰ, ਗੂਗਲ ਪੇ ਚੱਲ ਪਿਆ। ਹੁਣ ਦੱਸੋ ਤੁਸੀਂ ਕਿੰਨਾ ਸੀ? ਆ ਚੱਲ ਪਿਆ ਜੀ ਗੂਗਲ ਪੇ ਚੱਲ ਪਿਆ ਜੀ, ਦੱਸੋ ਗੂਗਲ ਪੇ ਨੰਬਰ ਦੱਸੋ ਤੁਸੀਂ।
ਨੰਬਰ ਅੱਗੇ ਦੱਸਿਆ, ਕੀ ਚੱਕਰ ਹੈ?
ਹਾਂ, ਹੁਣ ਚੱਲਿਆ, ਇੱਕ ਮਿੰਟ।
ਤਰਾਨਵੇਂ
ਤਿਰਾਨਵੇਂ
ਇਕਤਾਲੀ
ਇਕਤਾਲੀ ਛਿਆਹਠ
ਪਝੱਤਰ ਛਪੰਜਾ।
ਪਝੱਤਰ ਛਪੰਜਾ।
ਹਾਂਜੀ।
ਰਵੀ ਕੁਮਾਰ।
ਹਾਂਜੀ।
ਹਲੋ ਸਰ, ਇੱਕ ਵਾਰੀ ਪੰਜ ਹਜ਼ਾਰ ਰੁਪਈਆ ਆ ਗਿਆ, ਦੇਖਿਓ, ਕਰਿਓ ਚੈੱਕ।
ਹੁਣ ਆ ਵੀ ਗਿਆ ਜੀ
ਆ ਲਓ, ਮੇਰੇ ਕੋਲੋਂ ਕੱਟੇ ਗਏ। ਹਾਂਜੀ, ਆ ਲਓ, ਕਰ ਲਓ ਚੈੱਕ, ਮੈਸੇਜ ਵੀ ਆ ਗਿਆ ਮੈਨੂੰ ਤਾਂ। ਤੇ ਕਿਰੀ ਪੰਜ ਹਜ਼ਾਰ ਪਾਇਆ ਮੈਂ।
ਫਿਰ ਪੰਜ ਪਾ।
ਵੇਖੋ, ਆ ਤਾਂ ਗਿਆ, ਪਹਿਲਾਂ ਦੱਸ ਤਾਂ ਦਿਓ ਮੈਨੂੰ।
ਇੱਕ ਮਿੰਟ, ਦੱਸ ਦਿੰਨੇ ਆ। ਭਾਜੀ, ਸਕਰੀਨਸ਼ਾਟ ਨਹੀਂ ਲਿਆ?
ਸਕਰੀਨਸ਼ਾਟ ਤਾਂ ਨਹੀਂ ਲਿਆ ਸਰ ਮੈਂ। ਆ ਆਇਆ ਨਹੀਂ ਸਰ ਹਾਲੇ ਪੰਜ ਹਜ਼ਾਰ।
ਕਾਲ ਤੇ ਰਹਿਣਾ। ਮੈਸੇਜ ਆ ਗਿਆ ਆਪਣੇ ਕੋਲ ਬੈਕ?
ਮੈਨੂੰ ਤਾਂ ਬੈਕ ਮੈਸੇਜ ਸਰ ਕਦੋਂ ਦਾ ਆਇਆ ਵਾ, ਉਦੋਂ ਹੀ ਆ ਗਿਆ ਸੀ ਮੈਨੂੰ ਤਾਂ, ਕੱਟੇ ਗਏ ਕੱਟੇ ਗਿਆਂ ਦਾ ਆ ਗਿਆ ਸੀ।
ਉਹ ਮੈਸੇਜ ਭੇਜ ਦੇ।
ਸਰ, ਤੁਸੀਂ ਪਹਿਲਾਂ ਮੈਨੂੰ ਹੁਣ ਐਂ ਦੱਸੋ, ਤੁਸੀਂ ਉਹਨੂੰ ਛੱਡੋਗੇ ਵੀ ਕਿ ਤੁਸੀਂ ਪੈਸੇ ਲੈ ਕੇ ਬਾਅਦ 'ਚ ਤੁਸੀਂ ਆਪ ਤੁਸੀਂ ਨਸ਼ਾ ਪੱਤਾ ਕਰ ਜਾਓ, ਚਿੱਟਾ ਚੁੱਟਾ ਉਹਦੇ ਨਾਲ ਰਲ ਕੇ ਲਾ ਜਾਓ, ਤਾਂ ਉਹ ਜਿਹਾ ਹੈ ਹੀ ਉਹ ਜਿਹਾ ਤਾਂ।
ਅਸੀਂ ਪਾਗਲ ਆ? ਤੈਨੂੰ ਕਹਿ ਰਿਹਾ ਜਿਹੜਾ ਮੈਸੇਜ ਆਇਆ ਉਹ ਭੇਜ ਦੇ।
ਠੀਕ ਆ ਸਰ, ਭੇਜਤਾ ਜੀ ਮੈਂ, ਪੰਦਰਾਂ ਹਜ਼ਾਰ ਰੁਪਇਆ ਤੁਹਾਨੂੰ ਹੋਰ ਪਾ ਤਾ, ਚੈੱਕ ਕਰ ਲਓ, ਵੀਹ ਹਜ਼ਾਰ ਰੁਪਇਆ ਪੂਰਾ ਹੋ ਗਿਆ।
ਤੇ ਜਿਹੜਾ ਮੈਂ ਕਿਹਾ ਮੈਸੇਜ ਆਇਆ ਉਹ ਤੇ ਭੇਜ ਦੇ।
ਉਹ ਮੈਸੇਜ ਮੇਰੇ ਬੈਂਕ ਦੇ ਵਿੱਚ ਨੰਬਰ ਉਹ ਨਹੀਂ ਹੈਗਾ ਸਰ, ਮੈਸੇਜ ਨਹੀਂ ਮੈਨੂੰ ਆਉਂਦਾ, ਸਕਰੀਨਸ਼ਾਟ ਲੈ ਲੈਣਾ ਮੈਂ, ਸਕਰੀਨਸ਼ਾਟ ਪਾ ਤਾ ਤੁਹਾਨੂੰ, ਚੈੱਕ ਕਰ ਲਓ।
ਚੱਲ ਸਕਰੀਨਸ਼ਾਟ ਲੈ ਕੇ ਪਾ ਦੇ।
ਹਾਂ, ਵੇਖਿਓ ਮਾੜਾ ਜਿਹਾ, ਆ ਕੇ ਭਰ ਗਿਆ ਖਾਤਾ ਕਿ ਰਹਿ ਗਿਆ ਹਜੇ ਅੱਧਾ ਕੁ ਰਹਿ ਗਿਆ, ਹੋਰ ਪਾ ਦੇਣਾ ਨਹੀਂ।
ਸਕਰੀਨਸ਼ਾਟ ਪਾਇਆ ਹੁਣ?
ਮੈਂ ਕਿਹਾ ਵੇਖੋ ਤਾਂ ਸਹੀ ਤੁਸੀਂ, ਆਪਾਂ ਪੈਸਿਆਂ ਦੀ ਕਿਹੜੀ ਗੱਲ, ਆਪਾਂ ਵੀਹ ਹਜ਼ਾਰ ਰੁਪਇਆ ਹੋਰ ਪਾ ਦਿੰਦੇ ਹਾਂ, ਬਾਹਰ ਨਾ ਕੱਢਿਓ ਤੁਸੀਂ, ਬਸ ਇਹਨੂੰ ਅੰਦਰ ਹੀ ਰੱਖਿਓ ਬਸ।
ਉਹ ਮੈਂ ਕਹਿ ਰਿਹਾ ਹੁਣ ਤੂੰ ਪਾਇਆ ਵੀ ਕਿ
ਓ ਯਾਰ ਤੈਨੂੰ ਮੈਂ ਕਹਿ ਰਿਹਾ ਯਾਰ, ਪਾਤਾ ਯਾਰ ਤੈਨੂੰ। ਭੈਣ ਚੋਦ ਨੇ ਲਹੂ ਪੀ ਲਿਆ, ਘੰਟਾ ਹੋ ਗਿਆ ਜਦੋਂ ਕਹਿੰਦਾ ਪਾ ਦੇ ਪਾ ਦੇ। ਸ਼ੋਕਰੀ ਹਵਾ ਨਾ ਹੋਵੇ ਤਾਂ ਅੰਨਾ ਹੋਇਆ ਯਾਰ ਤੂੰ, ਦੀਦਾ ਨਹੀਂ, ਚੈੱਕ ਕਰ ਲਾ।
ਹੁਣ ਵੀ ਮੈਂ ਚੈੱਕ ਕਰਾ ਲੈਣਾ, ਰੁਕ।
ਕਰ ਚੈੱਕ ਯਾਰ, ਭੈਣ ਚੋ ਦਿਮਾਗ ਖਰਾਬ ਕੀਤਾ ਵਾ।
ਕਿਵੇਂ ਹੈਗਾ ਹੈ?
ਆ ਗਿਆ ਨਾ?
ਮੈਂ ਕਿਹਾ ਬੋਲਦਾ ਕਿਵੇਂ ਹੈ?
ਮੈਂ ਮੂੰਹ ਨਾ ਬੋਲਦਾ, ਬੋਲਦਾ ਕਿਵੇਂ ਦਾ? ਭੈਣ ਚੋ ਦੋ ਘੰਟੇ ਦਾ ਭਕਾਈ ਕਰਾਈ ਇਹਨਾਂ ਤੈਨੂੰ, ਮੈਂ ਕਹਿੰਦਾ ਪਾ ਦੇ ਪਾ ਦੇ।
ਰੁਕ ਜਾ, ਵੇਟ ਕਰ ਲੈ, ਸਿਰਫ ਦੋ ਮਿੰਟ ਵੇਟ ਕਰ ਲੈ, ਅਫਸਰ ਚੈੱਕ ਕਰ।
ਅਫਸਰ ਅਫਸਰ ਤੂੰ ਭੈਣ ਜੱਜ ਲੱਗਿਆ ਅਫਸਰ ਨੂੰ, ਕਰ ਲੈ ਚੈੱਕ ਤੂੰ ਘਰ ਚ ਕੀ ਕਰਦਾ ਚੈੱਕ। ਜੋ ਤੈਨੂੰ ਕਹਿੰਦਾ ਪਾ ਦੇ ਪਾ ਦੇ, ਲਹੂ ਪੀ ਜਾਂਦਾ ਤੂੰ।
ਦੋ ਮਿੰਟ ਰੁਕ ਜਾ।
ਇੱਕ ਮੁੰਡੇ ਨੇ ਦੁਖੀ ਕੀਤਾ, ਇੱਕ ਤੂੰ ਲਹੂ ਪੀ ਲਿਆ ਤੜਕੇ ਦਾ।
ਸਕਰੀਨਸ਼ਾਟ ਨਹੀਂ ਲਿਆ ਤੂੰ ਕਹਿ ਰਿਹਾ?
ਪਹਿਲਾਂ ਮੈਨੂੰ ਇੱਕ ਗੱਲ ਐਂ ਦੱਸੋ ਯਾਰ, ਸਾਡੇ ਕੁੱਤੇ ਦੇ ਵਿੱਚ ਵੱਜੀ ਗੱਡੀ ਤੇ ਡਾਕਟਰ ਦੱਸੋ ਮੈਂ ਕੀ ਤੋਂ ਦਵਾਈ ਦਵਾਵਾਂ, ਇਹਦੀ ਲੱਤ ਲੰਗ ਮਾਰ ਕੇ ਤੁਰਦਾ ਨਾਲੇ ਇਹ।
ਕੌਣ ਹੈ?
ਕੁੱਤਾ ਸਾਡਾ।
ਕੁੱਤਾ?
ਹੋਰ ਇਹ ਲੰਗ ਮਾਰ ਕੇ ਤੁਰਦਾ, ਪਰਸੋਂ ਗੱਡੀ ਵੱਜੀ ਇਹਦੇ 'ਚ, ਰੋਟੀ ਨਹੀਂ ਖਾਂਦਾ ਯਾਰ। ਅਸੀਂ ਤਾਂ ਭੈਣ ਦਾ ਟੈਨਸ਼ਨ 'ਚ ਬਣੇ ਪਏ ਆ ਯਾਰ, ਡਾਕਟਰ ਹੈ ਨਹੀਂ ਨੇੜੇ ਤੇੜੇ ਕੋਈ। ਡੰਗਰਾਂ ਦਾ ਡਾਕਟਰ ਕੁੱਤਿਆਂ ਦਾ ਹੈਗਾ ਤਾਂ ਤੁਹਾਡੇ ਗੁਆਂਢ ਦੱਸੋ ਪਹਿਲਾਂ ਮੈਨੂੰ।
ਹੈਗਾ।
ਹੈਗਾ ਨਾ? ਇੱਕ ਉਹਦਾ ਐਡਰੈਸ ਜ਼ਰੂਰ ਭੇਜ ਦੀ ਮੈਨੂੰ। ਆ ਵੀਹ ਹਜ਼ਾਰ ਰੁਪਈਆ ਪਾ ਤਾ ਤੈਨੂੰ, ਚੈੱਕ ਕਰ ਲਾ, ਫਿਰ ਬਾਅਦ 'ਚ ਇਹ ਨਾ ਕਵੀਂ ਵੀਹ ਹਜ਼ਾਰ ਪਾਇਆ ਨੀਗਾ।
ਅਫਸਰ ਨੇ ਮੈਸੇਜ ਕੀਤਾ, ਵੇਟ ਕਰੋ।
ਯਾਰ ਅਫਸਰ ਵਾਲੀ ਕਿਹੜੀ ਗੱਲ ਆ ਬਾਈ ਯਾਰ, ਜੇ ਤੈਨੂੰ ਪਾ ਦਾ ਐਡਾ ਵੀ ਯਕੀਨ ਹੈ ਨਹੀਂ ਯਾਰ ਤੈਨੂੰ, ਦੱਸ।
ਯਾਰ ਵੀਰੇ, ਤੂੰ ਸਕਰੀਨਸ਼ਾਟ ਪਾ ਦੇ।
ਯਾਰ ਜੇ ਤੈਨੂੰ ਕਹਿੰਦਾ ਪਾ ਦੇ ਯਾਰ।
ਭੈਣ ਚੋਦਾ, ਸਕਰੀਨਸ਼ਾਟ ਪਾ।
ਤੇਰੀ ਭੈਣ ਦਾ ਤੇਰੀ ਦਾ ਸਾਲਿਆ, ਪਾ ਦੇ ਕੁੱਤੇ ਹਰਾਮ ਦੇ, ਪਾ ਦੇ। ਆਦੇ ਪਿਓ ਨੂੰ ਰੱਖ ਲੈ, ਆਪਦੀ ਮਾਂ ਨਾਲ ਵਿਆਹ ਲਈ, ਇਹਨੂੰ ਇੱਥੇ ਹੀ ਰੱਖ ਲੈ ਭੈਣ ਚੋਦ ਨੂੰ ਜਿਹੜਾ ਫੜਿਆ ਵਾ। ਇਹਦੇ ਨਾਲ ਕੁੜੀ ਕੜੀ ਤੋਰਦੀ ਆਪਦੀ ਭੈਣ ਦਿਆ ਯਾਰਾ, ਨਾਲ ਅਸੀਂ ਦੋਨੋਂ ਹੀ ਲੈ ਜਾਂਗੇ।
ਸਾਲਿਆ, ਐਵੇਂ ਬਕਵਾਸ ਕਰਨ ਨਹੀਂ ਪੈਸੇ।
ਭੈਣ ਦਿਆ ਖਸਮਾ, ਆ ਜਿਹੜਾ ਸਾਡਾ ਜਵਾਕ ਫੜਿਆ ਤੂੰ ਇਹਨੂੰ ਰੱਖ ਲੈ, ਆਪਦੀ ਕੁੜੀ ਤੋਰਦੀ ਨਾਲ ਪਾਕਿਸਤਾਨੀਆਂ। ਭੈਣ ਦਿਆ ਖਸਮਾ, ਅਸੀਂ ਬੈਂਡ ਬਾਜੇ ਲੈ ਕੇ ਆ ਜਾਂਗੇ, ਦੱਸ ਦੀ। ਕੱਟ ਗਿਆ ਮੇਰਾ ਸਾਲਾ।